ਜੋਤ ਅਗੰਮੀ ਈਸ਼ਵਰੀ ਰਚਿਆ ਜਦੋਂ ਜਹਾਨ, ਸਾਜੀ ਨੌ ਖੰਡ ਪ੍ਰਿਥਵੀ ਨਾ ਚੰਦ ਸੂਰਜ ਅਸਮਾਨ। ਅਰਗਮ ਖਰਗਮ ਜੁਗਾਂ ਤੋਂ ਜੋ ਸੀ ਧੰਧੂਕਾਰ, ਰਚਿਆ ਸ਼ਕਤੀ ਪ੍ਰਭੂ ਦੀ ਜਿਸ ਵਿੱਚੋਂ ਸੰਸਾਰ। ਘੜੀਆਂ ਥਿੱਥਾਂ ਸਾਜੀਆਂ ਸਾਜੇ ਦਿਨ ਤੇ ਰਾਤ, ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ, ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮਹਿਕ ਖੰਡਾ। ਲੱਖ 84 ਮੇਦਨੀ ਈਸ਼ਵਰ ਦਾ ਪਰਵਾਰ, ਬਖਸ਼ੇ ਹਰ ਇੱਕ ਜੀਵ ਨੂੰ ਅੰਨ ਮਿਲਵੇ ਭੰਡਾਰ। ਅਮਾਤ ਲੋਕ ਦੇ ਜੀਆਂ ਦੀ ਕਰਨ ਲਈ ਕਲਿਆਣ, ਰੂਪ ਧਾਰ ਇਨਸਾਨ ਦਾ ਆ ਗਏ ਖੁਦ ਭਗਵਾਨ। ਵੱਖੋ ਵੱਖਰੇ ਲੇਖ ਨੇ ਵੱਖੋ ਵੱਖ ਖਿਆਲ, ਏ ਪਰ ਮਿਲਦੇ ਮੂਲ ਨਾ ਇੱਕ ਦੂਜੇ ਦੇ ਨਾਲ। ਹਿੰਦੂ ਕਹਿੰਦੇ ਸ਼ੁਰੂ ਤੋਂ ਜਿਸ ਰਚਿਆ ਸੰਸਾਰ, ਪ੍ਰਗਟ ਹੋਇਆ ਜਗ ਤੇ ਬ੍ਰਹਮਾ ਦਾ ਅਵਤਾਰ। ਮੋਮਨ ਕਹਿੰਦੇ ਅਜਲ ਤੋਂ ਕੀਤੀ ਜਿਸ ਅਮਦਾਦ, ਰੱਖੀ ਆਦਮ ਹਵਾ ਨੇ ਸ੍ਰਿਸ਼ਟੀ ਦੀ ਬੁਨਿਆਦ। ਪਰ ਵਿਦਵਾਨਾਂ ਖੋਜੀਆਂ ਲਿਖਿਆ ਜੋ ਇਤਿਹਾਸ, ਕਰਨਾ ਪਊ ਸੰਸਾਰ ਨੂੰ ਉਸ ਉੱਤੇ ਵਿਸ਼ਵਾਸ। ਜਨਮ ਪਹਿਲਾਂ ਰਾਮ ਦੇ 10,000 ਸਾਲ, ਵਾਲਮੀਕ ਭਗਵਾਨ ਨੇ ਲਿਖੀ ਰਮਾਇਣ ਵਿਸ਼ਾਲ। ਜਦ ਨਾ ਕਲਮ ਦਵਾਤ ਸੀ, ਨਾ ਕਾਗਜ਼ ਦਾ ਨਾਂ, ਨਾ ਅੱਖਰਾਂ ਦਾ ਗਿਆਨ ਸੀ, ਨਾ ਵਿਦਿਆ ਦੀ ਛਾਂ। ਭੋਜ ਦੀਆਂ ਦਤ ਪੱਤਰਾਂ ਕਹਿੰਦੇ ਨੇ ਵਿਦਵਾਨ, ਸਾਂਭੇ ਮੋਤੀ ਸੁਖਨ ਦੇ ਜੋ ਬਖਸ਼ੇ ਭਗਵਾਨ। ਜੀ ਕਰ ਨਾਲ ਦਲੀਲ ਦੇ ਪੜੀਏ ਕਰ ਸਤਦੀਕ, ਆਦਿ ਪੁਰਖ ਤਦ ਜਗ ਦਾ ਪ੍ਰਭੂ ਵਾਲਮੀਕ ਜੀ ਠੀਕ। ਵਾਲਮੀਕ ਸੰਸਾਰ ਦਾ ਕਰਤਾ ਪਾਲਣਹਾਰ, ਜੁਗ ਜੁਗ ਪਹਿਰਾ ਉਸ ਦਾ ਉਹ ਸ਼ਕਤੀ ਦਾ ਅਵਤਾਰ। ਸ਼ਬਦ ਰੂਪ ਵਿੱਚ ਉਸ ਨੂੰ ਜਦ ਵੀ ਕਰੀਏ ਯਾਦ, ਵਾਲਮੀਕ ਭਗਵਾਨ ਜੀ ਕਰਦੇ ਹਨ ਹਿਮਦਾਦ। ਸਾਜੀ ਜਿਨ ਪ੍ਰਿਥਵੀ ਸਾਜਿਆ ਏ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਬੋਲਣਾ ਸ੍ਰੀ ਗੁਰੂ ਵਾਲਮੀਕ ਭਗਵਾਨ ਕੀ ਜੈ।